ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਵਿਸ਼ਾਣੂ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਸੰਕਰਮਿਤ ਰੋਗ, ਵਿਸ਼ਾਣੂ ਰੋਗ ਆਦਿਕ ਰੋਗ, ਜਿਸ ਤਰ੍ਹਾਂ ਕਿ ਜੰਗਮ ਵਿੱਚ ਹੁੰਦਾ, ਸੱਪ, ਕੀਟ ਆਦਿਕ, ਔਰ ਜਿਸ ਤਰ੍ਹਾਂ ਕਿ ਵਿਸ਼ਾਣੂ ਰੋਗ, ਔਰ ਜਿਸ ਤਰ੍ਹਾਂ ਕਿ ਸ਼ੇਰ, ਗਿੱਦੜ, ਲੱਕੜਬੱਗਾ, ਤੇਂਦੂਆ, ਚੀਤਾ, ਵਿਆਘਰ, ਟਾਈਗਰ ਆਦਿਕ, ਔਰ ਜਿਸ ਤਰ੍ਹਾਂ ਕਿ ਬਿੱਲੀ, ਲੂੰਬੜੀ, ਔਰ ਜਿਸ ਤਰ੍ਹਾਂ ਕਿ ਭਾਲੂ, ਰਿੱਛ ਆਦਿਕ ਜੀਵ ਜੰਤੂ ਹੁੰਦੇ ਹੈ। ਔਰ ਇੱਕ ਵਿਸ਼ਾਕਤ ਹੁੰਦੇ ਹੈ, ਜਿਸ ਤਰ੍ਹਾਂ ਕਿ ਨਿਰਵਿਸ਼ ਵੀ ਹੁੰਦੇ ਹੈ, ਔਰ दांत, ਨਾਖੂਨ और मल मूत्र आदिक स्थानों में इनके विष होता है। ਜਿਸ ਤਰ੍ਹਾਂ ਕਿ ਇੱਕ ਵਿਸ਼ਾਣੂ ਜੰਤੂ ਹੁੰਦੇ ਹੈ, ਔਰ ਜਿਸ ਤਰ੍ਹਾਂ ਕਿ ਵਿਸ਼, ਜ਼ਹਿਰ ਆਦਿਕ, ਜਿਸ ਤਰ੍ਹਾਂ ਕਿ ਭਾਲੂ, ਲੱਕੜਬੱਗਾ, ਤੇਂਦੂਆ, ਕੁੱਤਾ ਆਦਿਕ। ਇਹ ਜੋ ਕੁੱਤਾ ਹੁੰਦਾ ਹੈ, ਜਿਸ ਨੂੰ ਕਿ ਬੋਲ ਚਾਲ ਦੀ ਭਾਸ਼ਾ ਵਿੱਚ ਪਾਗਲ ਕੁੱਤਾ ਕਿਹਾ ਜਾਂਦਾ ਹੈ। ਜਦ ਕੁੱਤਾ ਹਲਕ ਜਾਂਦਾ ਹੈ ਤਾਂ ਇੱਧਰ ਉੱਧਰ ਭਰਮਣ ਕਰਨ ਲੱਗ ਜਾਂਦਾ ਹੈ ਔਰ ਸਿਰ ਲਟਕਾਏ ਰਹਿੰਦਾ ਹੈ, ਔਰ ਜਿਸ ਤਰ੍ਹਾਂ ਕਿ ਇੱਧਰ ਉੱਧਰ ਭਰਮਤ ਕਰਦਾ ਰਹਿੰਦਾ ਹੈ, ਔਰ ਅਚਾਨਕ ਅਕਸਮਾਤ ਅਚਾਨਕ ਹਮਲਾ ਕਰਨ ਲੱਗ ਜਾਂਦਾ ਹੈ, ਔਰ ਜ਼ਿਆਦਾ ਅਤਿਅਧਿਕ ਕ੍ਰੋਧ ਕਰਨ ਲੱਗ ਜਾਂਦਾ ਹੈ, ਔਰ ਕੁੱਤੇ ਦੀ ਆਵਾਜ਼ ਬਦਲ ਜਾਂਦੀ ਹੈ, ਭੌਂਕਣ ਦੀ ਆਵਾਜ਼ ਬਦਲ ਜਾਂਦੀ ਹੈ, ਔਰ ਇਸ ਪੀੜਾ ਨਾਲ ਕੁੱਤਾ ਜਿਹੜਾ ਹੈ ਲਕਵਾ ਗ੍ਰਸਤ ਵੀ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਕੁੱਤਾ ਇੱਧਰ ਉੱਧਰ ਭਰਮਤ ਕਰਦਾ ਰਹਿੰਦਾ ਹੈ ਔਰ ਲੱਛਣ ਬਦਲ ਜਾਂਦੇ ਹੈ, ਪੂੰਛ ਥੱਲੇ ਕਰ ਲੈਂਦਾ ਹੈ, ਮੂੰਹ ਮੂੰਹ ਲਟਕਾ ਲੈਂਦਾ ਹੈ, ਔਰ ਮੂੰਹ ਚੋਂ ਲਾਰਵਾ ਝੱਗ ਨਿਕਲਣ ਲੱਗ ਜਾਂਦੀ ਹੈ, ਆਦਿਕ ਲੱਛਣ ਉਤਪੰਨ ਹੋ ਜਾਂਦੇ ਹੈ।
ਜਿਸ ਤਰ੍ਹਾਂ ਕਿ ਕੁੱਤੇ ਨੂੰ ਲਕਵਾ ਵੀ ਮਾਰ ਜਾਂਦਾ ਹੈ ਇਸ ਰੋਗ ਦੀ ਵਜ੍ਹਾ ਨਾਲ, ਔਰ ਕੁੱਤਾ ਸੁੱਕਦਾ ਜਾਂਦਾ ਹੈ ਔਰ ਇੱਕਦਮ ਡਾਉਂ ਉੱਠਣ ਲੱਗ ਜਾਂਦਾ ਹੈ, ਔਰ ਕੁੱਤਾ ਜਿਹੜਾ ਹੈ ਇਹ ਪੰਜ ਦਿਨਾਂ ਦੇ ਵਿੱਚ ਮਰ ਵੀ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਪਾਣੀ ਤੋਂ ਦਵੈਸ਼ ਕਰਦਾ ਰਹਿੰਦਾ ਹੈ ਔਰ ਪਾਣੀ ਦੀ ਚਮਕ ਨਾਲ ਵੀ ਮਰ ਜਾਂਦਾ ਹੈ ਔਰ ਪਾਣੀ ਤੋਂ ਅਤਿਅਧਿਕ ਨਫ਼ਰਤ ਕਰਦਾ ਹੈ ਆਦਿਕ ਇਸ ਕੁੱਤੇ 'ਚ ਲੱਛਣ ਹੋ ਜਾਂਦੇ ਹੈ। ਔਰ ਕੁੱਤੇ ਦੇ ਵਿਵਹਾਰ 'ਚ, ਲੱਛਣਾਂ 'ਚ ਬਦਲਾਵ ਆ ਜਾਂਦਾ ਹੈ ਔਰ ਆਵਾਜ਼ ਬਦਲ ਜਾਂਦੀ ਹੈ, ਵਿਵਰਨ ਦਾ ਰੰਗ ਵੀ ਬਦਲਣ ਲੱਗ ਜਾਂਦਾ ਹੈ ਆਦਿਕ ਦੋਸ਼ ਕੁੱਤੇ ਵਿੱਚ ਮਿਲਦੇ ਆ ਦੇਖਣ ਨੂੰ। ਜਿਸ ਤਰ੍ਹਾਂ ਕਿ ਕੁੱਤਾ ਵਿਸ਼ਾਕਤ ਜ਼ਹਿਰੀਲਾ ਹੋ ਜਾਂਦਾ ਹੈ ਔਰ ਕੁੱਤੇ ਦੇ ਦੰਦਾਂ ਦੇ ਵਿੱਚ ਵਿਛ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਕੁੱਤਾ ਕਿਸੇ ਨੂੰ ਕੱਟ ਲੈਂਦਾ ਹੈ ਔਰ ਇਸ ਜਿਸ ਮਨੁੱਖ ਨੂੰ ਕੱਟਿਆ ਹੋਵੇ, ਉਹਦੇ ਚੌਵੀ ਤੋਂ ਅਠਵੰਜਾ ਘੰਟਿਆਂ ਵਿੱਚ ਇਹੀ ਵਿਸ਼ਾਕਤ ਫੈਲ ਜਾਂਦਾ ਹੈ ਔਰ ਇਹੀ ਲੱਛਣ ਉਸ ਜੀਵ ਜੰਤੂ ਵਿੱਚ ਆ ਜਾਂਦੇ ਹੈ ਜਿਸ ਜਿਸ ਨੂੰ ਕੁੱਤੇ ਨੇ ਕੱਟਿਆ ਹੋਵੇ। ਜਿਸ ਤਰ੍ਹਾਂ ਕਿ ਕੁੱਤਾ ਕੱਟ ਲੈਂਦਾ ਹੈ ਔਰ ਕੋਈ ਵੀ ਹੋ, ਮਨੁੱਖ ਹੋ ਜਾਂ ਕੋਈ ਜੀਵ ਜੰਤੂ ਹੋ, ਉਹਦੇ ਵਿੱਚ ਉਸੇ ਤਰ੍ਹਾਂ ਦੇ ਲੱਛਣ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਕੁੱਤੇ ਦੀ ਆਵਾਜ਼ ਨਿਕਾਲਣੀ ਔਰ ਇੱਧਰ ਉੱਧਰ ਭਰਮਣ ਕਰਨਾ ਔਰ ਘਬਰਾਹਟ ਪੈਣੀ, ਜੀ ਮਚਲਾਉਣਾ, ਦਿਲ ਘਬਰਾਉਣਾ, ਸਿਰ ਦਰਦ ਹੋਣਾ, ਬੁਖਾਰ ਹੋਣਾ, ਲਾਲਾ ਸਰਾਵ ਔਰ ਘਬਰਾਹਟ ਪੈਣੀ, ਔਰ ਜਿਸ ਜਗ੍ਹਾ 'ਤੇ ਕੱਟਾ ਹੋਵੇ ਉਸ ਜਗ੍ਹਾ ਦਾ ਰੰਗ ਨੀਲਾ, ਕਾਲਾ, ਪੀਲਾ ਹੋਣਾ ਆਦਿਕ ਲੱਛਣ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਅੱਖਾਂ ਫਰਕਣੋਂ ਹਟ ਜਾਂਦੀਆਂ ਔਰ ਜਕੜਾਹਟ, ਸਰੀਰ ਦੀ ਜਕੜਾਹਟ ਹੋ ਜਾਂਦੀ ਹੈ, ਬੁਖਾਰ ਹੋਣ ਲੱਗ ਜਾਂਦਾ ਹੈ, ਲਾਲਾ ਸਰਾਵ, ਜੀ ਮਚਲਾਉਣਾ, ਪੀੜਾ ਹੋਣੀ, ਭਰਮ, ਚੱਕਰ ਆਉਣੇ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਇਸ ਰੋਗ ਦੀ ਵਜ੍ਹਾ ਨਾਲ ਜਿਸ ਜੀਵ ਨੂੰ ਕੁੱਤੇ ਨੇ ਕੱਟਿਆ ਹੋਵੇ ਔਰ ਉਹ ਸੁੱਕਣ ਲੱਗ ਜਾਂਦਾ ਹੈ, ਦੁਰਬਲ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ ਔਰ ਰੰਗ ਕਾਲਾ ਹੋਣ ਲੱਗ ਜਾਂਦਾ ਹੈ ਆਦਿਕ ਦੋਸ਼ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਸੰਗਿਆ ਵਿਹੀਨ ਹੋ ਜਾਂਦਾ ਹੈ, ਬੇਹੋਸ਼ ਹੋ ਜਾਂਦਾ ਹੈ ਔਰ ਘਬਰਾ ਪੈਣ ਲੱਗ ਜਾਂਦੀ ਹੈ, ਜੀ ਮਚਲਾਉਣਾ, ਦਿਲ ਘਬਰਾਉਣਾ, ਡਾਉਂ ਉੱਠਣਾ, ਪਾਣੀ ਤੋਂ ਦਵੇਸ਼ ਕਰਨਾ ਔਰ ਪਾਣੀ ਦੇ ਸਾਹਮਣੇ ਨਾ ਜਾਣਾ ਔਰ ਪਾਣੀ ਦੀ ਚਮਕ ਤੇ ਔਰ ਮਰ ਜਾਣਾ, ਇਸ ਤਰ੍ਹਾਂ ਦੇ ਇਹ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ ਵਿੱਚ ਲਿਖਿਆ ਹੈ, ਸੁਨਹ ਸਲੇਸ਼ਮੋਣ ਬਲਾ ਦੋਸਾ ਸੰਗਿਆ ਸੰਗਵਹ ਸਰਿਤਾ।
ਮੁਸ਼ਨੰਤ ਕੁਰਵਤੋ ਕਸ਼ੋਭਾ ਦੰਤਨਾਮਤੀ ਦਾਰੁਣਾ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਸ਼ੁਨਹ ਜਾਂ ਸੁਨਕਾ, ਸੁਨਹ ਕੁੱਤੇ ਨੂੰ ਕਿਹਾ ਜਾਂਦਾ ਹੈ, ਸੁਨਹ ਆਦਿਕ, ਜਿਸ ਤਰ੍ਹਾਂ ਕਿ ਕੁੱਤੇ ਨੇ ਬਾਰੇ ਲਿਖਿਆ ਹੈ, ਆਯੁਰਵੇਦ 'ਚ ਲਿਖਿਆ ਹੈ, ਸ਼ੁਨਹ ਸ਼ਲੇਸ਼ਮਣ ਬਣਾ ਲਬਣਾ ਦੋਸ਼ਾ। ਔਰ ਕੁੱਤਾ ਜਿਹੜਾ ਹੈ ਮੁਸ਼ਨੰਤ, ਕੁੱਤਾ ਜਿਹੜਾ ਹੈ ਸ਼ਲੇਸ਼ਮਾ ਮੌਲ ਬਣਾ ਦੋਸਾ, ਇਹਦੇ ਵਿੱਚ ਸ਼ਲੇਸ਼ਮਤਾ, ਠੰਡ ਆਦਿਕ ਦੋਸ਼ ਉਤਪੰਨ ਹੋ ਜਾਂਦੇ ਹੈ। ਦੋਸ਼ਾ ਸੰਗਿਆ ਅਸ ਸੰਗਿਆ ਸ਼ਰਿਤਾ, ਔਰ ਸੰਗਿਆਹੀਨ ਹੋਣਾ, ਬੇਹੋਸ਼ ਹੋਣਾ, ਜੀ ਮਚਲਾਉਣਾ, ਦਿਲ ਘਬਰਾਉਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਆਯੁਰਵੇਦ 'ਚ ਲਿਖਿਆ ਹੈ ਕਿ ਮੁਸ਼ਣੰਤ ਕੁਰਵਤੋ ਦੋਸਾ, ਮੁਸ਼ਣੰਤ ਕੁਰਵਤੋ ਦੋਸਾ ਕਸ਼ੋਭਾ ਦੰਤਨਾਮਤੀ ਦਾਰੁਣਾ, ਔਰ ਇਸਦੀਆਂ ਦੰਤੂਆਂ ਦੰਤੂਆਂ ਸੁੱਕਣ ਲੱਗ ਜਾਂਦੀਆਂ, ਕਸ਼ੋਭ ਉਤਪੰਨ ਹੋ ਜਾਂਦਾ ਹੈ, ਲਾਲਾ ਸਰਾਬ, ਪੀੜਾ, ਉਦਰ ਸੂਲ ਆਦਿਕ, ਸਿਰ ਦਰਦ ਔਰ ਅੰਧਤਾ, ਕਮ ਦਿਖਾਈ ਦੇਣਾ ਔਰ ਜਿਸ ਤਰ੍ਹਾਂ ਕਿ ਬੋਲਾ ਹੋਣਾ ਔਰ ਸੁੰਨੇ ਹੋਣਾ, ਜਿਸ ਜਗ੍ਹਾ 'ਤੇ ਵੀ ਦੰਦ ਵੱਜੇ ਹੋਣ ਉਸ ਜਗ੍ਹਾ 'ਤੇ ਸੁੰਨ ਹੋਣੀ ਜਾਂ ਸਾਰਾ ਸਰੀਰ ਹੀ ਸੁੰਨ ਹੋ ਜਾਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਕੁੱਤਾ ਹੁੰਦਾ ਹੈ, ਇਹ ਆਮ ਤੋਂ ਠੀਕ ਹੁੰਦਾ ਹੈ, ਜਦੋਂ ਇਹ ਪਾਗਲ ਕੁੱਤਾ ਹੋ ਜਾਂਦਾ ਹੈ, ਹਲਕ ਜਾਂਦਾ ਹੈ, ਇਹ ਵਿਸ਼ਾਕਤ ਜ਼ਹਿਰੀਲਾ ਹੋ ਜਾਂਦਾ ਹੈ ਔਰ ਕੁੱਤੇ ਨੂੰ ਸਮਝਣਾ ਬਹੁਤ ਔਖਾ ਹੈ। ਔਰ ਜਿਸ ਤਰ੍ਹਾਂ ਕਿ ਆਦਿਕ ਰੋਗ ਉਤਪੰਨ, ਬਹੁਤ ਸਾਰੇ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜੋ ਪਾਗਲ ਕੁੱਤਾ ਹੋ ਜਾਂ ਫਿਰ ਜਿਸ ਜੀਵ ਨੂੰ ਕੁੱਤੇ ਨੇ ਕੱਟਿਆ ਹੋ, ਉਹਦੇ 'ਚੋਂ ਬਹੁਤ ਦੁਰਗੰਧ ਆने ਲੱਗਦੀ ਹੈ ਔਰ ਦੁਰਗੰਧ, ਬਦਬੂ ਆਉਣ ਲੱਗਦੀ ਹੈ, ਇਸ ਤਰ੍ਹਾਂ ਦੇ ਲੱਛਣ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਕਿਸੇ ਨੂੰ ਇਹ ਸ਼ੱਕ ਹੁੰਦਾ ਹੈ ਕਿ ਸਾਡੇ ਪਸ਼ੂ ਨੂੰ ਕੁੱਤਾ ਕੱਟ ਗਿਆ, ਤਾਂ ਉਸ ਦਾ ਦੁੱਧ ਪੀਵੇ ਕਿ ਨਾ ਪੀਵੇ, ਔਰ ਜੇ ਸ਼ੱਕ ਹੀ ਹੋਵੇ ਤਾਂ ਫਿਰ ਦੁੱਧ ਨੂੰ ਉਬਾਲ ਕੇ ਪੀ ਸਕਦਾ ਹੈ, ਠਾਰ ਕੇ। ਔਰ ਜੇ ਕੁੱਤਾ ਦੁੱਧ ਦੇ ਵਿੱਚ ਮੂੰਹ ਪਾ ਜਾਂਦਾ ਹੈ ਤਾਂ ਉਹ ਦੁੱਧ ਪ੍ਰਯੋਗ ਕਰਨ ਯੋਗ ਨਹੀਂ ਹੁੰਦਾ ਔਰ ਦੁੱਧ ਦਾ ਰੰਗ ਕਾਲਾ ਹੋ ਸਕਦਾ ਹੈ ਜਾਂ ਫਿਰ ਵਿਸ਼ਾਕਤ, ਜ਼ਹਿਰੀਲਾ ਆਦਿਕ।
ਇਸ ਤਰ੍ਹਾਂ ਦੀ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।